ਫਿਰ ਇੱਕ ਲੜਕੀ ਸੀ ਇਹਨਾਂ ਦੇ ਘਰੇ ਭਾਂਡੇ ਮਾਂਜਦੀ ਹੁੰਦੀ।
ਅੱਛਾ।
ਉਹਦੇ ਨਾਲ ਇਹਨੇ ਮੂੰਹ ਕਾਲਾ ਕੀਤਾ, SSP Hardial ਮਾਨ ਨੇ ਕੀਤਾ ਉਹਦੇ ਨਾਲ। ਮੋਗਿਓਂ ਦੂਜਾ ਰਫਲ ਆਈ, ਮੋਗਿਓਂ ਗੱਡੀ ਆਈ, ਫਰੀਦਕੋਟ ਲਿਆ ਕੇ ਉਹਦੇ ਆਪ ਫਾਇਰ ਮਾਰ ਕੇ ਤੇ ਉਹ ਸਿੰਘਾਂ ਦੇ ਉੱਤੇ ਪਾਏ। ਹੁਣ Sukhbir badal BJP ਚ ਜਾਊਗਾ, ਤਿਆਰੀ ਹੋ ਗਈ ਜਾਣ ਦੀ। ਕੀ ਤੁਸੀਂ ਸੁਖਬੀਰ ਬਾਦਲ ਨੂੰ ਛੱਡੋਗੇ? ਫਿਰ ਸਮੇਤ ਸੈਣੀ ਨੇ ਹਜ਼ਾਰਾਂ ਸਾਡਾ ਨੌਜਵਾਨ ਮਾਰਿਆ, ਉਹਨੂੰ 10 ਸਾਲ DGP ਲਾਈ ਰੱਖਿਆ। ਤੁਸੀਂ ਸ਼੍ਰੋਮਣੀ akali dal ਦਾ ਇਹ 1995 ਦੇ ਵਿੱਚ ਬਾਦਲ ਨੇ ਭੋਗ ਪਾਤਾ ਸੀ ਵੀ ਇਹ ਪੰਜਾਬੀ ਪਾਰਟੀ ਸ਼੍ਰੋਮਣੀ akali dal ਅੱਜ ਤੋਂ ਖਤਮ ਹੈ।
ਜੀ ਜੀ
ਸਾਡੇ ਸੁੱਖੇ ਦੀ ਨਹੀਂ, ਜਿੰਦੇ ਦੀ ਨਹੀਂ ਚੱਲਣ ਦਿੱਤੀ, ਦਲਾਵਰ ਸਿੰਘ ਦੀ ਨਹੀਂ ਚੱਲਣ ਦਿੱਤੀ, ਜਿਨ੍ਹਾਂ ਨੇ ਇੰਦਰਾ ਨੂੰ ਗੱਡੀ ਚਾੜਿਆ।
ਜੀ ਜੀ ਹੂੰ ਹੂੰ
ਉਹਦੇ ਵਿੱਚ ਪ੍ਰੋਫੈਸਰ ਚੰਦੂ ਮਾਜਰਾ ਮੰਨ ਗਿਆ ਵੀ ਜਿਹੜਾ ਅਸੀਂ ਚੋਲਾ ਪਵਾਇਆ ਨਾ ਸਰਸੇ ਵਾਲੇ ਨੂੰ, ਉਹ ਅਸੀਂ ਆਪਣੀ ਭਰੱਪੀ ਵਧਾਉਣ ਦੀ ਖਾਤਰ ਪਾਇਆ ਸੀ।
ਜੀ ਜੀ
ਉਸ ਚੋਲੇ ਤੋਂ 2007 ਤੋਂ ਚੱਲੀ ਟੱਕਰ ਸਿੰਘਾਂ ਦੀ, ਜਿਹਦੇ ਚ ਹਜ਼ਾਰਾਂ ਨੌਜਵਾਨਾਂ ਦੇ ਇਹਨਾਂ ਨੇ ਪੁੜੇ ਕੁੱਟੇ।
ਜੀ ਜੀ ਜੀ।
ਇਹ ਆਪ ਹੀ ਤਾਂ ਜਾ ਕੇ ਜੁੱਤੀਆਂ ਲੱਗ ਪੈਂਦਾ ਦੂਜਾ ਪਾਲਸ਼ ਕਰਨ। ਅਜੇ ਤਾਂ ਇਹਦੇ ਚੰਗਾ ਹੋ ਗਿਆ, ਜਦੋਂ ਮਗਲੀ ਵਾਰ ਜੁੱਤੀਆਂ ਸਾਫ਼ ਕੀਤੀਆਂ ਸੀ ਨਾ, ਲੋਕੀ ਤਾਂ ਉੱਤੋਂ ਕਰਦੇ ਥੱਲੇ ਵੀ ਕਰੀ ਜਾਂਦਾ ਸੀ ਰੱਜਿਆ ਨਸ਼ੇ ਨਾਲ। ਇੱਕ ਬੀਬੀ ਸੀਗੀ ਉੱਥੇ ਅੰਮ੍ਰਿਤਸਰ ਹੋਟਲ 'ਚ, ਜਿਹੜਾ ਉਹਦੇ ਨਾਲ ਇਹਨੇ ਕੁਛ ਕੀਤਾ ਹੈ, ਉਹ ਵੀ ਜੇ ਕਹੇ ਤੇ ਮੈਂ ਚੈਨਲ ਤੇ ਮੇਰੇ ਬਰਾਬਰ ਆਵੇ, ਉਹ ਵੀ ਮੈਂ ਦੱਸ ਦੂੰਗਾ।
ਜੀ ਜੀ
ਫਿਰ ਕੁੜੀ ਨੇ ਪੁਲਿਸ ਦੀਆਂ ਗੱਡੀਆਂ ਸਾੜਤੀਆਂ ਵੀ ਮੈਨੂੰ ਇਨਸਾਫ ਨਹੀਂ ਮਿਲਦਾ।
ਅੱਛਾ।
ਇਹਨੇ ਤਾਂ ਲੋਕਾਂ ਦੀਆਂ ਇੱਜ਼ਤਾਂ ਵੀ ਲੁੱਟੀਆਂ। ਫਿਰ ਇਹ ਅੰਮ੍ਰਿਤਧਾਰੀ ਨਹੀਂਗਾ ਕਿ ਸ਼੍ਰੋਮਣੀ ਕਮੇਟੀ ਦਾ akali dal ਦਾ ਪ੍ਰਧਾਨ ਕਿਵੇਂ ਕਹਾਉਂਦਾ? ਇਹ ਗਾਤਰਾ ਕਿਉਂ ਨਹੀਂ ਵਿਖਾਉਂਦਾ ਆਪਦਾ?
ਜੀ ਜੀ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ Lokan Di Awaaz TV channel ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਪਹੁੰਚੇ ਹਾਂ ਲਾਡਲੀਆਂ ਫੌਜਾਂ ਦੇ ਕੋਲ। ਸੋ ਗੱਲਬਾਤ ਕਰਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਸ਼੍ਰੋਮਣੀ akali dal ਬਾਦਲ ਪਾਰਟੀ ਦੇ ਵੱਲੋਂ ਜੋ ਸਥਾਪਨਾ ਦਿਵਸ ਮਨਾਇਆ ਗਿਆ ਹੈ ਸ਼੍ਰੋਮਣੀ akali dal ਦੇ ਵੱਲੋਂ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ, ਸੋ ਉੱਥੇ ਬਹੁਤ ਵੱਡੇ ਵੱਡੇ ਮੁੱਦੇ ਤੇ ਵੱਡੇ ਵੱਡੇ ਸਵਾਲ ਉਸ ਤੇ ਕੌਮ ਨੇ ਉਠਾਏ ਨੇ। ਸੋ ਮੁੱਦਾ ਬਹੁਤ ਭਖਿਆ ਹੋਇਆ ਹੈ। ਸੋ ਲਾਡਲੀਆਂ ਫੌਜਾਂ ਨੇ ਗੱਲਬਾਤ ਕਰਦੇ ਹਾਂ ਵੀ ਇਹਨਾਂ ਦਾ ਵਿਚਾਰ ਕੀ ਹੈਗਾ, ਕੀ ਇਹਨਾਂ ਦਾ ਜਵਾਬ ਹੈਗਾ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੀ ਜਾਇਆ ਜੇ ਤੇ ਆਪਣੇ ਜਵਾਬ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਜੇ ਕਿ ਜਿਹੜੀ ਗੱਲ ਸੁਖਬੀਰ ਬਾਦਲ ਨੇ ਦਰਬਾਰ ਸਾਹਿਬ ਦੇ ਵਿੱਚ ਸਥਾਪਨਾ ਦਿਵਸ ਤੇ ਕੌਮ ਤੋਂ ਮਾਫੀ ਵੀ ਮੰਗੀ ਹੈ। ਸੋ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਸੁਖਬੀਰ ਬਾਦਲ ਹੈਗੇ ਨੇ, ਸ਼੍ਰੋਮਣੀ akali dal ਦੇ ਪ੍ਰਧਾਨ ਵੀ ਨੇ ਤੇ ਉਸ ਪਾਰਟੀ ਦੇ ਨੁਮਾਇੰਦੇ ਵੀ ਹੈਗੇ ਨੇ, ਸਥਾਪਨਾ ਦਿਵਸ ਸ਼੍ਰੋਮਣੀ akali dal ਦਾ ਮਨਾਇਆ ਗਿਆ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ, ਤੇ ਉੱਥੇ ਉਹਨਾਂ ਨੇ ਇਹ ਗੱਲ ਕਹੀ ਹੈਗੀ ਏ ਵੀ ਜਿਹੜੇ ਪਿਛਲੇ ਸਮੇਂ ਦੇ ਵਿੱਚ ਸਾਡੇ ਤੇ ਇਲਜ਼ਾਮ ਲਗਾਏ ਗਏ ਨੇ ਸ਼੍ਰੋਮਣੀ akali dal ਤੇ, ਸਾਡੀ ਸਰਕਾਰ ਦੇ ਹੁੰਦਿਆਂ ਜੋ ਬੇਅਦਬੀਆਂ ਹੋਈਆਂ ਹੈਗੀਆਂ ਨੇ ਤੇ ਉਹ ਸਾਡੇ ਤੇ ਵੱਡੇ ਵੱਡੇ ਇਲਜ਼ਾਮ ਥੋਪੇ ਗਏ ਨੇ, ਕਿਵੇਂ ਵੇਖਦੇ ਹੋ?
ਹਾਂਜੀ, ਵੇਖੋ ਜੀ ਨਿਸ਼ਾਨ ਸਿੰਘ ਜੀ, ਤੁਹਾਡਾ ਸਾਡੇ ਮੁਕਤਸਰ ਆਉਣ ਤੇ ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ।
ਜੀ ਜੀ।
ਲੋਕਾਂ ਦੀ ਆਵਾਜ਼ ਹੈ ਜਿਹੜੀ ਤੁਸੀਂ ਘਰ ਘਰ ਪਹੁੰਚਾ ਰਹੇ ਆ।
ਜੀ ਵਾਹਿਗੁਰੂ।
ਜਿਹੜੀ ਗੱਲ ਉਹਨੇ ਕਹੀ ਹੈ ਵੀ ਸਾਡੇ ਉੱਤੇ ਇਹ ਗੱਲ ਥੋਪੀ ਗਈ ਹੈ। ਪਹਿਲਾਂ ਤਾਂ ਤੁਸੀਂ ਮੁੱਕਰਦੇ ਰਹੇ ਵੀ ਚੋਲਾ ਜਿਹੜਾ ਪਵਾਇਆ ਉਹਨੂੰ ਵੀ ਅਸੀਂ ਨਹੀਂ ਪਵਾਇਆ। ਬਾਅਦ ਦੇ ਵਿੱਚ ਪ੍ਰੋਫੈਸਰ ਚੰਦੂ ਮਾਜਰਾ ਮੰਨ ਗਿਆ ਵੀ ਜਿਹੜਾ ਅਸੀਂ ਚੋਲਾ ਪਵਾਇਆ ਨਾ ਸਰਸੇ ਵਾਲੇ ਨੂੰ, ਉਹ ਅਸੀਂ ਆਪਣੀ ਭਰੱਪੀ ਵਧਾਉਣ ਦੀ ਖਾਤਰ ਪਾਇਆ ਸੀ।
ਜੀ ਜੀ।
ਉਸ ਚੋਲੇ ਤੋਂ 2007 ਤੋਂ ਚੱਲੀ ਟੱਕਰ ਸਿੰਘਾਂ ਦੀ, ਜਿਹਦੇ ਚ ਹਜ਼ਾਰਾਂ ਨੌਜਵਾਨਾਂ ਦੇ ਇਹਨਾਂ ਨੇ ਪੁੜੇ ਕੁੱਟੇ, ਹਜ਼ਾਰਾਂ ਦੇ ਵਿੱਚ ਉਹਨਾਂ ਦੇ ਇਹਨਾਂ ਨੇ ਸਾਡੇ ਤੇ ਪਰਚੇ ਪਾਏ।
ਜੀ ਜੀ। ਜੀ ਜੀ।
ਤੇ ਉਹਦੀਆਂ ਜਿਹੜੀਆਂ ਫਿਲਮਾਂ ਸੀ ਉਹ ਸਾਡੇ ਅਕਾਲੀਆਂ ਦੇ ਸਿਨੇਮਿਆਂ 'ਚ ਚੱਲੀਆਂ। ਇੱਕ ਇੱਕ ਜਿਹੜਾ ਹੁੰਦਾ ਪੋਸਟਰ, ਉਹਦੇ ਉੱਤੇ ਬਾਡੀਗਾਰਡ ਬਹਾਏ ਗਏ ਵੀ ਇਹਦਾ ਕੋਈ ਪੋਸਟਰ ਨਾ ਪਾੜ ਦੇ। ਉਹਦੀ ਜਿਹੜੀ ਆਪਣਾ ਸਬੂਤ ਹੈ, ਮੋਗੇ ਦਾ ਥਾਣੇਦਾਰ ਹੈ, ਉਹਨੇ ਸਾਰੇ ਦੇਤੇ ਵੀ 80 ਬੰਦਿਆਂ ਦੀ ਸਾਡੀ ਡਿਊਟੀ ਲਾਈ ਸੀ ਵੀ ਇਹਦਾ ਕੋਈ ਪੋਸਟਰ ਨਾ ਪਾੜ ਜੇ।
ਜੀ ਜੀ।
ਇਹ ਕਹਿੰਦਾ ਵੀ ਸਾਨੂੰ ਪਤਾ ਹੀ ਕੋਈ ਨਹੀਂ, ਇਹਨਾਂ ਨੇ ਚੋਲਾ ਆਪ ਪਵਾਇਆ। ਸਰਸੇ ਵਾਲਾ ਇਹ ਗੱਲ ਕਹਿੰਦਾ ਰਿਹਾ ਵੀ ਨਾ ਤਾਂ ਮੈਂ ਚੋਲਾ ਪਾਇਆ, ਮੈਨੂੰ ਦੇ ਗਏ ਤੇ ਮੈਂ ਪਾ ਲਿਆ। ਉਹ ਗੱਲ ਦੇ ਵਿੱਚ ਸਰਸੇ ਵਾਲਾ 100% ਸਹੀ ਸੀ ਵੀ ਚੋਲਾ ਤੇ ਇਹਨਾਂ ਨੇ ਆਪ ਪਵਾਇਆ ਸੀ, ਉਹ ਕਹਿੰਦਾ ਮੈਂ ਤਾਂ ਪਾਇਆ ਨਹੀਂ, ਇਹਨਾਂ ਨੇ ਪਵਾ ਕੇ ਡਰਾਮਾ ਰਚਿਆ। ਉੱਥੇ ਅਫਜੂ ਜਿਹੜਾ ਵਿੱਚ ਸਰਬਤ ਪਾ ਕੇ ਉਹਨੇ ਈਸਾ ਤੇ ਕੀ ਉਹਨੂੰ ਕਹਿੰਦੇ, ਉਹਨੇ ਪਿਪਲਾਇਆ।
ਕਹਿੰਦਾ ਮੈਂ ਪਾਇਆ ਨਹੀਂ, ਮੈਨੂੰ ਪਵਾਇਆ ਗਿਆ।
ਮੈਨੂੰ ਪਵਾਇਆ ਗਿਆ ਵੀ ਮੈਂ ਪਾਇਆ ਨਹੀਂਗਾ।
ਜੀ।
ਨਾ ਮੈਂ ਗੁਰੂ ਸਾਹਿਬ ਦੀ ਬੇਅਦਬੀ ਅੱਜ ਕੀਤੀ ਹੈ, ਨਾ ਮੈਂ ਸੋਚ ਸਕਦਾ, ਨਾ ਮੈਂ ਕਰ ਸਕਦਾ।
ਇਹ ਗੱਲ ਕੌਣ ਕਹਿੰਦਾ ਹੈ?
ਇਹ ਸਰਸੇ ਵਾਲਾ ਕਹਿੰਦਾ ਹੈ।
ਜੀ ਜੀ।
ਜਦੋਂ ਚੋਲਾ ਹੀ ਇਹਨਾਂ ਨੇ ਆਪ ਪਵਾਇਆ ਸੀ ਉਹਨੂੰ, ਹੈ ਤੇ ਉਹ ਸਹੀ ਸੀ।
ਜੀ ਜੀ।
ਚੋਲਾ ਪਵਾ ਕੇ ਇਹਨਾਂ ਨੇ ਸਿੱਖਾਂ ਦੀ ਟੱਕਰ ਕਰਾਤੀ। ਟੱਕਰ ਕਰਾ ਕੇ ਜਿਹੜੇ ਉਹਦੇ ਡੇਰੇ ਸੀਗੇ ਉਹਨਾਂ ਦੇ ਇਹਨਾਂ ਨੇ ਕਮਾਂਡੋ ਬਹਾ ਕੇ ਪ੍ਰਬੰਧ ਕਰਤੇ।
ਜੀ ਜੀ।
ਅਖੀਰ ਨੂੰ ਟੱਕਰਾਂ ਹੁੰਦੀਆਂ ਰਹੀਆਂ ਵੀ ਜਿਹੜੇ ਸਿੰਘ ਸੀਗੇ ਗੁਰੂ ਦੇ ਨਾਲ ਜੁੜੇ, ਉਹ ਇਹਦੀ ਫਿਲਮ ਨਹੀਂ ਸੀ ਚੱਲਣ ਦਿੰਦੇ। ਤੇ ਇਹ ਬਾਦਲ ਕੇ ਕਹਿੰਦੇ ਸੀ ਵੀ ਅਸੀਂ ਚਲਾਉਣੀ ਹੈ।
ਜੀ ਜੀ।
ਸਾਡੇ ਇੱਥੇ ਮੁਕਤਸਰ ਵੀ ਉਹਦੀ ਚੱਲਦੀ ਰਹੀ। ਜਿਹੜੇ ਅਕਾਲੀ ਲੀਡਰ ਸੀਨੀਅਰ ਸੀਗੇ ਇੱਥੋਂ ਦੇ, ਉਹ ਲੋਕਾਂ ਦੇ ਘਰਾਂ 'ਚ ਜਾ ਕੇ ਆਉਂਦੇ ਰਹੇ ਵੀ ਤੁਸੀਂ ਸਰਸੇ ਵਾਲੇ ਦੀ ਫਿਲਮ ਵੇਖੋ।
ਇਹ ਉਹੀ ਫਿਲਮ ਸੀਗੀ MSG?
ਉਹੀ ਜਿਹੜੀ MSG ਸੀਗੀ, ਜਿਹੜੀ ਸਿੰਘ ਰੋਕਦੇ ਸੀ। ਸਾਡੇ ਸੁੱਖੇ ਦੀ ਨਹੀਂ, ਜਿੰਦੇ ਦੀ ਨਹੀਂ ਚੱਲਣ ਦਿੱਤੀ।
ਜੀ ਜੀ।
ਦਿਲਾਵਰ ਸਿੰਘ ਦੀ ਨਹੀਂ ਚੱਲਣ ਦਿੱਤੀ। ਜਿਨ੍ਹਾਂ ਨੇ ਇੰਦਰਾ ਨੂੰ ਗੱਡੀ ਚਾੜ੍ਹਿਆ, ਬੇਅੰਤ ਤੇ ਸਤਵੰਤ ਦੀ ਨਹੀਂ ਚੱਲਣ ਦਿੱਤੀ।
ਜੀ ਜੀ।
ਤੇ ਉਹਨਾਂ ਦੀਆਂ ਬਰਸੀਆਂ ਨਹੀਂ ਇਹਨੇ ਮਨਾਉਣ ਦਿੱਤੀਆਂ ਜਿੰਨਾ ਚਿਰ ਇਹਦਾ ਰਾਜ ਰਿਹਾ। ਤੇ ਉਹ ਬਲਾਤਕਾਰੀ ਦੀ ਫਿਲਮ ਕਿਵੇਂ ਚੱਲੀ? ਇਹ ਸਾਰੀ ਸਰਕਾਰ ਉਹਦੇ ਮਗਰ ਖੜ੍ਹੀ ਸੀ, ਸਾਰੀਆਂ ਫੋਰਸਾਂ। 15 ਦਿਨ ਉਹਨਾਂ ਨੇ ਧਰਨਾ ਦਿੱਤਾ ਮੋਗੇ।
ਜੀ ਜੀ।
ਇੱਕ ਵੀ ਜਿਹੜਾ ਸੀ ਨਾ ਉੱਥੇ ਉਹਨਾਂ ਤੇ ਲੱਪੜ ਨਹੀਂ ਮਾਰਿਆ, ਇੱਕ ਵੀ ਗੋਲੀ ਨਹੀਂ ਚੱਲੀ, ਇੱਕ ਨਹੀਂ ਡਾਂਗ ਨਹੀਂ ਚੱਲੀ। ਅਖੀਰ ਨੂੰ ਉਹਨਾਂ ਨੇ ਪੁਲਿਸ ਦੇ ਉੱਤੇ ਹਮਲੇ ਕੀਤੇ। ਉਹ ਥਾਣੇਦਾਰ ਦਾ ਬਿਆਨ ਵੀ ਸਾਡੀਆਂ ਬਾਹਾਂ ਇੰਨੀਆਂ ਬੰਨ੍ਹੀਆਂ ਸੀ, ਅਸੀਂ ਆਂਹਦੇ ਸੀ ਸਾਨੂੰ ਆਰਡਰ ਦਿਓ। ਅੱਛਾ, ਮਹਾਰਾਜ ਦੀ ਬੇਅਦਬੀ ਜਿਹੜੀ ਹੋਈ ਹੈ, ਇਹ ਕਹਿੰਦੇ ਆ ਵੀ ਬੇਅਦਬੀ ਹੋਈ ਹੈ। ਇਹ ਬੇਅਦਬੀ ਹੋਈ ਨਹੀਂ, ਇਹਨਾਂ ਨੇ ਵੋਟਾਂ ਦੀ ਖਾਤਰ ਕਰਾਈ ਹੈ।
ਜੀ ਜੀ।
ਜਿਹੜਾ ਪਿੰਡ 1 ਤਰੀਕ ਤੋਂ ਜਵਾਹਰ ਸਿੰਘ ਵਾਲੇ ਤੋਂ ਮਹਾਰਾਜ ਦਾ ਸਰੂਪ ਚੱਕਿਆ ਸੀ, ਉਹਦੇ ਸਾਹਮਣੇ ਬਲਾਤਕਾਰੀ ਡੇਰਾ ਪ੍ਰੇਮੀ ਦੀ ਦੁਕਾਨ ਸੀ। ਉਹਨੇ ਸਾਰੀ ਸੀਆਈਡੀ ਦਿੱਤੀ ਪ੍ਰੇਮੀਆਂ ਨੂੰ ਵੀ ਹੁਣ ਸਿੰਘ ਗੁਰਦੁਆਰੇ ਦਾ ਗਿਆ ਹੈ, ਤੁਸੀਂ ਮਹਾਰਾਜ ਦਾ ਸਰੂਪ ਚੱਕ ਕੇ ਲੈ ਜਾਓ। ਫਿਰ ਉਹਨਾਂ ਨੇ ਲਿਖ ਕੇ ਲਾਇਆ, ਇਹ ਆਂਹਦਾ ਸਾਨੂੰ ਪਤਾ ਹੀ ਕੋਈ ਨਹੀਂ, ਬੇਅਦਬੀ ਇਹ ਹੋਈ ਹੈ ਵੀ ਅਣਜਾਣੇ ਚ। ਜਦੋਂ ਉਹਨਾਂ ਨੇ ਲਿਖ ਕੇ ਲਾਤਾ, ਫਿਰ ਉਹਨਾਂ ਨੇ ਕਿਹਾ ਵੀ ਅਸੀਂ ਇਹ ਮਹਾਰਾਜ ਦੀ ਬੇਅਦਬੀ ਕਰਾਂਗੇ। ਜਦੋਂ ਉਹ ਕਰਨ ਵਾਲੇ ਸਬੂਤ ਦੇਈ ਜਾਂਦੇ ਵੀ ਤੁਹਾਡਾ ਮਹਾਰਾਜ ਸਾਡੇ ਕੋਲੇ ਹੈ, ਤੇ ਇੱਕ ਵੀ ਪ੍ਰੇਮੀ ਦੇ ਘਰੇ ਪੁਲਿਸ ਨਹੀਂ ਜਾਂਦੀ ਗੀ। ਜਦੋਂ ਅਸੀਂ ਇਹ ਮੰਗ ਰੱਖੀ ਕੋਟਕਪੂਰਾ ਚੌਂਕ ਤੇ, ਸਾਡੇ ਤੇ ਗੋਲੀਆਂ ਦੂਜੇ ਦਿਨ ਹੀ ਚੱਲ ਗਈਆਂ।
ਤੁਸੀਂ ਵੀ ਨਾਲ ਹੈਗੇ ਸੀ?
ਮੈਂ ਵਿੱਚ ਸਾਂ ਉਸ ਵੇਲੇ, ਮੈਂ ਉਸ ਵੇਲੇ ਉਹਦੇ ਵਿੱਚ ਸਾਂ। ਇੱਥੇ ਢੰਡਰੀਆਂ ਵਾਲਾ ਜਿਹੜਾ ਜਨਾਨਾ ਜਿਹਾ, ਉਹਨੂੰ ਫੜ ਕੇ ਲਿਆਏ ਸੀ ਸਦਰ ਥਾਣੇ 'ਚ।
ਅੱਛਾ ਜੀ।
ਉਹਨੂੰ ਛੱਡਤਾ, ਅਸੀਂ ਫਿਰ ਦੁਬਾਰੇ ਉੱਥੇ ਪਹੁੰਚ ਗਏ। ਦੂਜੇ ਦਿਨ ਇਹ ਗੋਲੀ ਚੱਲਦੀ ਹੈ।
ਜੀ ਜੀ।
ਤੜਕੇ ਮੈਂ 3 ਵਜੇ, ਮੈਨੂੰ ਮੋਸ਼ਨ ਲੱਗੇ ਸੀ, ਮੈਂ ਗੁਰਦੁਆਰੇ ਚਲਾ ਗਿਆ ਬੁੱਢੇ ਦਲ ਦੀ ਛਾਉਣੀ 'ਚ। 5 ਵਜੇ ਉਧਰੋਂ ਫੋਰਸਾਂ ਤੁਰੀਆਂ ਆਉਂਦੀਆਂ ਤਿਆਰੀ ਕਰਕੇ ਇਹਨੂੰ ਉਠਾਉਣ ਦੀ ਖਾਤਰ। ਸਿੰਘ ਬਾਣੀ ਪੜ੍ਹ ਰਹੇ ਹੈ, ਗੰਦੀਆਂ ਬੁਛਾੜਾਂ ਇਹਨਾਂ ਨੇ ਮਾਰੀਆਂ, ਡਾਂਗਾਂ ਮਾਰੀਆਂ। ਇੱਥੋਂ ਸਾਰਿਆਂ ਨੂੰ ਕੁੱਟ ਕੇ ਪਹਿਲਾਂ ਤੇ ਇਹਨਾਂ ਨੇ ਹਸਪਤਾਲ ਵਿਹਲੇ ਕਰਾ ਲਏ ਸਾਰੇ ਕੋਟਕਪੂਰੇ ਦੇ, ਵੀ ਅਸੀਂ ਡਾਂਗ ਵਰਾਉਣੀ ਹੈ।
ਬਾਬਾ ਜੀ, ਗੱਲ ਸ਼ਾਰਟ ਦੇ ਵਿੱਚ ਹੀ ਰੱਖੀ ਹੈ।
ਹਾਂਜੀ। ਫਿਰ ਇਹਨਾਂ ਨੇ ਡਾਂਗ ਵਰਾ ਕੇ ਇੱਥੋਂ ਮੋਰਚਾ ਪੱਟ ਕੇ ਫਿਰ ਇਹਨਾਂ ਨੇ ਜਾ ਕੇ ਗੋਲੀ ਚਲਾਈ ਹੈ ਬਹਿਬਲ। ਉੱਥੋਂ ਇਹ ਫਿਰ ਵਾਪਸ ਆ ਗਏ। ਇੱਕ ਚੂੜਾ ਸੀ ਭੈਣ ਦੇ ਨਾਲ, AK-47 ਲਈ ਫਿਰਦਾ, ਉਹ ਬੁੱਢੇ ਦਲ ਦੀ ਛਾਉਣੀ ਚ ਆ ਕੇ ਤੇ ਐ ਕਰਦਾ ਫਿਰ ਸਕੇਨ ਗੰਨ ਨੂੰ। ਉੱਥੇ ਢੰਡਰੀਆਂ ਵਾਲੇ ਦੇ ਜਨਾਨੇ ਦੇ ਚਾਰ ਕੁ ਬੰਦੇ ਸੀ, ਮੈਂ ਉਹਨਾਂ ਨੂੰ ਪਾਸੇ ਕੀਤਾ। ਮੈਂ ਕਿਹਾ, ਯਾਰ ਤੁਸੀਂ ਪਰੇ ਨੂੰ ਹੋ ਜਾਓ ਵੀ ਐਵੇਂ ਤੁਹਾਡਾ ਨੁਕਸਾਨ ਨਾ ਹੋ ਜੇ।
ਤੁਹਾਡੀ ਗੱਲ ਦੇ ਵਿੱਚ ਮੈਂ ਬੋਲ ਰਿਹਾ ਸੀਗਾ, ਕਹਿੰਦਾ ਵੀ ਇਹ ਸਾਡੇ ਕੋਲੋਂ ਜੀ ਇਹ ਬੇਅਦਬੀਆਂ ਸਾਡੇ ਸਮੇਂ ਹੋਈਆਂ ਨੇ, ਮਾਫੀ ਚਾਹੁੰਨਾ, ਲੇਕਿਨ ਗੋਲੀਆਂ ਦਾ ਨਾਂ ਨਹੀਂ ਲੈਂਦਾ।
ਵੇਖੋ ਜੀ, ਅੱਜ ਤੀਕ ਪਹਿਲੀ ਵਾਰ ਹੋਇਆ ਵੀ ਅਕਾਲੀ ਸਰਕਾਰ ਦੇ ਵਿੱਚ ਪੁਲਿਸ ਅਣਪਛਾਤੀ ਹੋ ਗਈ। ਜਦੋਂ ਥਾਣੇ 'ਚੋਂ ਪੁਲਿਸ ਤੁਰਦੀ ਹੈ, ਹਥਿਆਰ ਲਿਖੇ ਜਾਂਦੇ ਆ, ਗੋਲੀਆਂ ਲਿਖੀਆਂ ਜਾਂਦੀਆਂ। ਬਿਲਕੁਲ। ਵੀ ਕਿੰਨੀਆਂ ਗੋਲੀਆਂ ਕਿਹੜੇ ਮੁਲਾਜ਼ਮ ਨੂੰ ਦਿੱਤੀਆਂ ਗਈਆਂ। ਦਿਨ ਦੀ ਵੀ ਗੋਲੀ ਚੱਲੀ, ਉਮਰਾ ਨੰਗਲ ਆਪਣਾ ਲੁਧਿਆਣੇ ਤੋਂ ਚੱਲ ਕੇ ਆ ਗਿਆ। ਬਿਲਕੁਲ। ਕੀ ਇਹ ਸੁਖਬੀਰ ਨੂੰ ਪਤਾ ਨਹੀਂ ਉਮਰਾ ਨੰਗਲ ਆਪਦੀ ਆਪ ਆ ਗਿਆ? ਚਾਰ ਐਸਐਸਪੀ ਇੱਥੇ ਆ ਗਏ।
ਜੀ ਜੀ।
ਸੁਮੇਧ ਸੈਣੀ ਉਦੋਂ ਇੱਕ ਦਿਨ ਪਹਿਲਾਂ ਉੱਥੇ ਆ ਕੇ ਸਾਹਮਣੇ ਫਰੀਦਕੋਟ ਵਾਲੇ ਪਾਸੇ ਖੜ ਕੇ ਸਾਰੀ ਸੀਆਈਡੀ ਲੈਂਦਾ ਰਿਹਾ। ਪੁਲਿਸ ਵਾਲੇ ਜਾਣ ਜਾਣ ਕੇ ਵਿੱਚ ਵੜ ਕੇ ਲੜਾਈ ਭਾਲਦੇ ਸੀ। ਉਹਦੇ ਚ ਮਿੱਡੀਆਂ ਨਾਸਾਂ ਵਾਲਾ ਜਿਹੜਾ ਆਪਣਾ ਹੈਗਾ ਹੈ, ਉਹ ਖੱਟੜਾ, ਉਹ ਵੀ ਸੀਗਾ। ਅੱਛਾ। ਉਹਦੇ ਵਿੱਚ ਸੀਗਾ ਉਹ ਦੂਜਾ ਇੱਕ ਦਿਨ ਪਹਿਲਾਂ ਸਾਰੀ ਸੀਆਈਡੀ ਲੈਂਦੇ ਰਹੇ ਵੀ ਇਹਨਾਂ ਕੋਲੇ ਕਿੰਨੇ ਸ਼ਸਤਰ ਹੈ, ਕੀ ਇਹ ਕਰ ਰਹੇ ਹੈ। ਦੂਜੇ ਦਿਨ ਜੇਕਰ ਇਹਨਾਂ ਨੂੰ ਕੋਈ ਜ਼ਿਆਦਾ ਹੀ ਦੁੱਖ ਸੀ, ਜਦੋਂ ਸਿੰਘ ਗੱਡੀਆਂ 'ਚ ਬਹਿ ਗਏ ਸੀਗੇ, ਅੱਛਾ। ਜਿਹੜੇ ਥੋੜੇ ਘਣੇ ਰਹਿ ਗਏ ਸੀਗੇ, ਉਹ ਵੀ ਬਹਿ ਜਾਂਦੇ, ਸਮਝ ਆ ਗਈ? ਸਰਸੇ ਵਾਲਿਆਂ ਤੇ 15 ਦਿਨ ਸੜਕਾਂ ਬੰਦ ਕੀਤੀਆਂ, ਗੋਲੀ ਨਹੀਂ ਚੱਲੀ, ਤੇ 2 ਦਿਨਾਂ 'ਚ ਸਾਡੇ ਤੇ ਗੋਲੀ ਕਿਵੇਂ ਚੱਲ ਗਈ ਉੱਥੇ? ਫਿਰ ਪੁਲਿਸ ਵੀ ਅਣਪਛਾਤੀ ਹੋ ਗਈ। ਫਿਰ ਜਿਹੜੀ ਕਹਿੰਦੇ ਆ ਵੀ ਸਾਡੀ ਜਿਸਪੀ ਦੇ ਉੱਤੇ ਇਹਨਾਂ ਨੇ ਗੋਲੀਆਂ ਚਲਾਈਆਂ, ਉਹ ਵੀ ਸਬੂਤ ਦੇ ਤੇ। ਅੱਛਾ। ਉਹ ਵੀ ਮੋਗਿਓਂ ਦੂਜਾ ਰਫਲ ਆਈ, ਮੋਗਿਓਂ ਗੱਡੀ ਆਈ, ਫਰੀਦਕੋਟ ਲਿਆ ਕੇ ਉਹਦੇ ਆਪ ਫਾਇਰ ਮਾਰ ਕੇ ਤੇ ਉਹ ਸਿੰਘਾਂ ਦੇ ਉੱਤੇ ਪਾਏ। ਮੇਰਾ ਚੈਲੰਜ ਆ Sukhbir badal ਨੂੰ, ਮੈਂ 15 ਵਾਰੀ ਪਹਿਲਾਂ ਵੀ ਕਹਿ ਚੁੱਕਿਆ, ਤੇਰਾ ਇੱਕ ਪੁੱਤ ਹੈ, ਮੇਰੇ ਦੋ ਹੈ।
ਮੇਰੇ ਦੋ ਹੈ।
ਹਾਂਜੀ।
ਤੂੰ ਅਕਾਲ ਤਖਤ ਤੇ ਲਿਆ ਕੇ ਸਹੁੰ ਖਾ ਵੀ ਤੇਰੇ ਪਿਓ ਨੂੰ ਨਹੀਂ ਸੀ ਪਤਾ, ਤੈਨੂੰ ਨਹੀਂ ਸੀ ਪਤਾ ਵੀ ਅਸੀਂ ਉੱਥੇ ਕੋਟਕਪੂਰੇ ਕੀ ਕਰ ਰਹੇ ਹਾਂ।
ਜੀ ਜੀ।
ਸਿਰਫ ਉਹਨਾਂ ਦੀਆਂ ਵੋਟਾਂ ਪੱਕੀਆਂ ਕਰਨ ਦੀ ਖਾਤਰ ਇਹਨਾਂ ਨੇ ਸਾਡੇ ਸਿੰਘ ਸ਼ਹੀਦ ਕੀਤੇ, 80-90 ਬੰਦੇ ਫੱਟੜ ਕੀਤੇ, ਉਹਨਾਂ ਨੂੰ ਕਿਸੇ ਹਸਪਤਾਲ 'ਚ ਇਹਨੇ ਦਾਖਲ ਨਹੀਂ ਹੋਣ ਦਿੱਤਾ।
ਅੱਛਾ।
ਵੀ ਇਹੋ ਜਿਹੇ ਫੱਟੜ ਸਿੰਘ ਸੀਗੇ, ਬਜ਼ੁਰਗ ਬੰਦੇ ਸੀਗੇ ਕਿ ਜਿਹੜੇ ਉਹ ਵਿਚਾਰੇ ਅੱਜ ਵੀ ਮੌਜੂਦ ਹੈ।
ਖਾਲਸਾ ਜੀ, ਜਿਸ ਤਰ੍ਹਾਂ 2015 ਦੇ ਵਿੱਚ ਬੇਅਦਬੀਆਂ ਹੋਈਆਂ ਸੀਗੀਆਂ ਤੇ Sukhbir badal ਇਹ ਗੱਲ ਕਹਿੰਦੇ ਨੇ ਕਿ ਉਸ ਟਾਈਮ ਜਿਹੜੇ ਹੈਗੇ ਸੀਗੇ ਵੱਡੇ ਵੱਡੇ ਚੋਲਿਆਂ ਵਾਲੇ, ਲੰਬੇ ਲੰਬੇ ਦਾੜਿਆਂ ਵਾਲੇ, ਆਪਣੇ ਆਪ ਨੂੰ ਬੜੇ ਪ੍ਰਚਾਰਕ ਹੁੰਦੇ ਸੀ, ਸਾਡੇ ਤੇ ਬੜੇ ਵੱਡੇ ਵੱਡੇ ਆਰੋਪ ਲਗਾਉਂਦੇ ਸੀ, ਉਸ ਟਾਈਮ ਬੇਅਦਬੀਆਂ ਕਹਿੰਦੇ ਹੋਈਆਂ। ਲੇਕਿਨ ਅੱਜ ਤੋਂ ਸਾਲ ਪਹਿਲਾਂ ਬਹੁਤ ਜਗ੍ਹਾ ਬੇਅਦਬੀਆਂ ਹੋਈਆਂ ਨੇ, ਰਾਜਪੁਰੇ ਹੋਈ, ਪਟਿਆਲਾ ਵਿੱਚ ਹੋਈ। ਕਹਿੰਦੇ ਵੀ ਅੱਜ ਚੋਲਿਆਂ ਵਾਲੇ ਕਿੱਥੇ ਨੇ, ਅੱਜ ਬੋਲਦੇ ਨਹੀਂ ਹੈਗੇ। ਹਰ ਸਟੇਜ ਤੇ ਗੱਲ ਉਹ ਕਹਿੰਦੇ ਨੇ।
ਵੇਖੋ ਜੀ, ਉਹਨੇ ਜਿਹੜੀ ਗੱਲ ਕੀਤੀ ਉਹਦਾ ਮੈਂ ਜਵਾਬ ਦਿੰਦਾ। ਸ਼੍ਰੋਮਣੀ ਕਮੇਟੀ ਦਾ ਕਬਜ਼ਾ ਹੈ ਤਖਤ ਆਪਣਾ ਕੇਸਗੜ੍ਹ ਸਾਹਿਬ ਸਾਰਾ ਪ੍ਰਬੰਧ ਸ਼੍ਰੋਮਣੀ ਕਮੇਟੀ 'ਚ ਹੀ ਹੈ।
ਜੀ, ਜੀ ਜੀ।
ਸਰਸੇ ਵਾਲੇ ਲੁਧਿਆਣੇ ਚੱਲੇ, ਉੱਥੇ ਜਾ ਕੇ 3 ਵਜੇ ਧੂਏ ਮਾਰੇ।
ਹੂੰ ਹੂੰ।
ਤਨਖਾਹਾਂ ਇਹ ਲੈਣ ਗੋਲਕਾਂ ਚੋਂ, ਡਾਂਗਾ ਅਸੀਂ ਖਾਈਏ, ਇਹ ਗੁਰੂ ਘਰ ਨੂੰ ਲੁੱਟ ਕੇ ਇਹ ਖਾਣ।
ਹੂੰ।
ਪ੍ਰਬੰਧ ਤਾਂ ਇਹਨਾਂ ਕੋਲੇ ਹੈ ਨਾ, ਤੇ ਰੋਕਣਾ ਤੇ ਇਹਨਾਂ ਨੇ ਸੀ।
ਇਹ ਗੱਲ ਜਿਹੜੀ ਮੈਂ ਕਹੀ ਸੀ ਪਰਸੋਂ ਵੀ ਗੱਲ ਉਹਨੇ ਕਹੀ ਹੈ।
ਹਾਂਜੀ, ਉਹਨੇ ਗੱਲ ਕਹੀ ਹੈ ਨਾ।
ਹਾਂ ਹਾਂ, ਇਹੀ ਗੱਲ
ਵੀ ਇਹ ਦੂਜਾ ਵੀ ਹੁਣ ਕਿਹੜਾ ਬੇਅਦਬੀਆਂ ਹੁੰਦੀਆਂ ਨਹੀਂ।
ਅੱਜ ਨਹੀਂ ਬੋਲਦੇ।
ਜੇਕਰ ਉਸ ਵੇਲੇ ਜਦੋਂ ਉਹਨਾਂ ਨੇ ਲਿਖ ਕੇ ਲਾਇਆ ਸੀ ਕੰਧਾਂ ਤੇ ਵੀ ਅਸੀਂ ਤੁਹਾਡਾ ਗੁਰੂ ਚੋਰੀ ਕਰ ਲਿਆ ਹੈ, ਤੇ ਉਸ ਵੇਲੇ ਫੜ ਕੇ ਤੇ ਇਹਨਾਂ ਦੇ ਹੱਡ ਕੁੱਟੇ ਹੁੰਦੇ ਤੇ ਇਹਨਾਂ ਦੇ ਤੁੰਨੇ ਦੇ ਪਰਚਿਆਂ 'ਚ, ਤੇ ਦੁਬਾਰੇ ਕਿਹਦੀ ਜ਼ਰੂਰਤ ਪੈਂਦੀ?
ਜੀ ਜੀ। ਜੀ ਜੀ।
ਇਹਨਾਂ ਨੇ ਵੋਟਾਂ ਦੀ ਖਾਤਰ ਉਹਨਾਂ ਨੂੰ ਸ਼ਹਿ ਦੇਤੀ। ਉਹ ਸਿੱਖਾਂ ਦੇ ਵੀ ਗਲ ਪੈਂਦੇ ਰਹੇ, ਉਹ ਬੇਅਦਬੀਆਂ ਵੀ ਕਰਦੇ ਰਹੇ। ਇਹਦੀ ਜਿਹੜੀ ਨੀਂਹ ਰੱਖੀ ਹੈ ਨਾ, ਇਹ Sukhbir badal ਨੇ ਰੱਖੀ ਹੈ ਵੋਟਾਂ ਦੀ ਖਾਤਰ ਵੀ ਤੁਸੀਂ ਜੋ ਮਰਜ਼ੀ ਕਰੀ ਜਾਓ, ਵੀ ਸਾਨੂੰ ਵੋਟ ਪੈਣੀ ਚਾਹੀਦੀ ਹੈ। ਜਿਵੇਂ ਦੋਵੇਂ ਸੀਟਾਂ ਜਿੱਤੀਆਂ, ਬਠਿੰਡੇ ਵਾਲੀ ਵੀ ਤੇ ਫਿਰੋਜ਼ਪੁਰ ਵਾਲੀ ਵੀ।
ਜੀ ਜੀ। ਖਾਲਸਾ ਜੀ, ਇੱਕ ਹੋਰ ਬਹੁਤ ਵੱਡੀ ਗੱਲ ਉਹਨੇ ਪਰਸੋਂ ਹੀ ਗੱਲ ਕਹੀ ਦਰਬਾਰ ਸਾਹਿਬ ਦੇ ਵਿੱਚ, ਕਹਿੰਦੇ ਵੀ ਸਾਡਾ ਜਿਹੜਾ ਸ਼੍ਰੋਮਣੀ Akali dal ਬਣਿਆ, ਕਹਿੰਦੇ ਵੀ ਇਹ ਤਾਂ ਪੰਥਕ ਦੀ ਸੇਵਾ ਵਾਸਤੇ ਬਣਿਆ, ਨਾ ਕਿ ਇਲੈਕਸ਼ਨ ਵਾਸਤੇ ਬਣਿਆ। ਕਿਵੇਂ ਵੇਖਦੇ ਹੋ?
ਇਹ ਜੀ 1995 ਦੇ ਵਿੱਚ ਇਹਨਾਂ ਨੇ ਮੋਗੇ ਰੈਲੀ ਕੀਤੀ ਸੀ। ਉੱਥੇ ਇਹਨਾਂ ਸ਼੍ਰੋਮਣੀ Akali dal ਦਾ ਭੋਗ ਪਾ ਕੇ ਪੰਜਾਬੀ ਪਾਰਟੀ ਬਣਾਤੀ ਸੀ ਸ਼੍ਰੋਮਣੀ Akali dal ਦਾ।
ਜੀ ਜੀ।
ਇਹ 1995 ਦੇ ਵਿੱਚ ਬਾਦਲ ਨੇ ਭੋਗ ਪਾਤਾ ਸੀ ਵੀ ਇਹ ਪੰਜਾਬੀ ਪਾਰਟੀ ਸ਼੍ਰੋਮਣੀ Akali dal ਅੱਜ ਤੋਂ ਖਤਮ ਹੈ। ਇਹ ਕਿਹੜੇ ਮੂੰਹ ਨਾਲ ਕਹਿੰਦੇ ਆ ਵੀ ਸ਼੍ਰੋਮਣੀ Akali dal ਹੈ?
ਇਹ ਗੱਲ ਕਿਹਨੇ ਬੋਲੀ ਹੈ?
ਇਸ ਬਾਦਲ ਨੇ ਬੋਲੀ ਸੀ, ਵੱਡੇ ਬਾਦਲ ਨੇ, ਸੁਖਬੀਰ ਵੀ ਕੋਲੇ ਸੀ ਵੀ ਸ਼੍ਰੋਮਣੀ Akali dal ਅੱਜ ਤੋਂ ਖਤਮ ਹੈ, ਇਹ ਪੰਜਾਬੀ ਪਾਰਟੀ ਹੁਣ ਸਾਡੀ।
ਵੱਡੇ ਬਾਦਲ ਨੇ? ਅੱਛਾ। ਹਾਂ ਹਾਂ।
ਇਹ ਸ਼੍ਰੋਮਣੀ Akali dal ਦਾ ਨਾਂ ਲੈਣ ਦਾ ਇਹਨੂੰ ਹੱਕ ਕਿਹਨੇ ਦਿੱਤਾ ਹੈ? ਇਹਨੂੰ ਪੰਜੇ ਅਕਾਲ ਤਖਤ ਦੇ ਜਥੇਦਾਰ ਪੁੱਛਣ ਵੀ ਤੁਸੀਂ 95 ਦੇ ਵਿੱਚ Akali dal ਦਾ ਭੋਗ ਪਾਇਆ ਸੀ, ਹੁਣ ਕਿਹੜੇ ਮੂੰਹ ਦੇ ਨਾਲ ਲੋਕਾਂ ਤੋਂ ਵੋਟਾਂ ਮੰਗਦੇ ਆ ਵੀ ਸ਼੍ਰੋਮਣੀ Akali dal ਹੈ?
ਹੁਣ ਕਹਿੰਦੇ ਪੰਥਕ ਦਲ ਹੈ, ਪੰਥਕ ਸੇਵਾ ਹੈ।
ਤੇ ਹੁਣ ਨਾ ਇਹਨਾਂ ਨੂੰ ਕੋਈ ਪੁੱਛਦਾ ਨਹੀਂ। ਆ ਜਿਹੜੇ ਡਰਾਮੇ ਕਰਦਾ ਫਿਰਦਾ ਨਾ ਹੁਣ, ਕੋਈ ਵੀ ਬੰਦਾ ਗੁਨਾਹ ਕਰਦਾ ਹੈ, ਪਹਿਲਾਂ ਉਹ ਦਰਖਾਸਤ ਦਿੰਦਾ ਹੈ ਆਪਣੇ ਅਕਾਲ ਤਖਤ ਤੇ। ਉਹਦੀ ਵਿਚਾਰ ਕਰਦੇ ਹੈ ਪੰਜ ਤਖਤਾਂ ਦੇ ਜਥੇਦਾਰ ਵੀ ਇਹਨੇ ਜਿਹੜੀ ਗਲਤੀ ਮੰਨੀ ਹੈ ਵੀ ਆਪਾਂ ਇਹਦਾ ਕੀ ਕਰਨਾ ਚਾਹੀਦਾ ਹੈ।
ਜੀ ਜੀ ਜੀ
ਇਹ ਆਪ ਹੀ ਤਾਂ ਜਾ ਕੇ ਜੁੱਤੀਆਂ ਲੱਗ ਪੈਂਦਾ ਹੈ ਦੂਜਾ ਪਾਲਸ਼ ਕਰਨ। ਅਜੇ ਤਾਂ ਇਹਦੇ ਚੰਗਾ ਹੋ ਗਿਆ, ਜਦੋਂ ਮਗਰਲੀ ਵਾਰ ਜੁੱਤੀਆਂ ਸਾਫ਼ ਕੀਤੀਆਂ ਸੀ ਨਾ, ਲੋਕੀ ਤਾਂ ਉੱਤੋਂ ਕਰਦੇ, ਥੱਲੇ ਵੀ ਕਰੀ ਜਾਂਦਾ ਸੀ ਰੱਜਿਆ ਨਸ਼ੇ ਨਾਲ। ਥੱਲੇ ਪੈਰਾਂ ਵਾਲੇ ਪਾਸੇ ਜੇ ਮਿੱਟੀ ਲੱਗੀ ਹੁੰਦੀ ਨਾ, ਥੱਲੇ ਹੀ ਮਾਰੀ ਜਾਂਦਾ ਸੀ ਬੁਰਸ਼ ਇਹ। ਤੇ ਅਜੇ ਤਾਂ ਇਹਨੇ ਸ਼ੁਕਰ ਕਰ ਵੀ ਉੱਤੇ ਹੀ ਬੁਰਸ਼ ਮਾਰਦਾ ਰਿਹਾ। ਤੇ ਆਪ ਹੀ ਬੁਰਸ਼ ਮਾਰ ਲੈਂਦੇ, ਆਪ ਹੀ ਭੋਗ ਪਾ ਲੈਂਦੇ, ਆਪ ਹੀ ਅਰਦਾਸ ਕਰ ਦਿੰਦੇ ਆ। ਇਹਨਾਂ ਨੇ ਕਿਹੜੀ ਚਿੱਠੀ ਲਿਖੀ ਹੈ? ਉਹ ਚਿੱਠੀ ਸਬੂਤ ਦੇਣ ਕੌਮ ਨੂੰ ਵੀ ਅਸੀਂ ਆਹ ਗੁਨਾਹ ਕੀਤੀ ਹੈ।
ਜੀ ਜੀ
ਇਹਨਾਂ ਨੇ 35 34 ਗੁਨਾਹ ਕੀਤੇ ਹੈ।
ਅੱਛਾ ਜੀ।
ਮੇਰਾ ਚੈਲੰਜ ਹੈ ਵੀ ਅਕਾਲ ਤਖਤ ਤੇ ਆਵੇ, ਮੈਂ ਦੱਸਦਾ ਤੇਰੇ ਪਿਓ ਨੇ ਕੀ ਕੀਤਾ।
Lakha Sidhana ਤਾਂ ਕੱਲ ਗੱਲ ਕਹਿ ਰਹੇ ਸੀ, ਕਹਿੰਦਾ ਵੀ ਹਜ਼ਾਰਾਂ ਨੇ ਗੁਨਾਹ ਕੀਤੇ, ਤੁਸੀਂ ਤਾਂ ਜੇ ਥੋੜੇ ਗੱਲ ਕਰ ਰਹੇ।
ਮੈਂ ਤਾਂ ਉਹਨੇ ਕੀ ਕਰਦਾ ਹੈ ਕਿ ਜਿੰਨੇ ਕੁ ਦਾ ਮੈਨੂੰ ਪਤਾ ਹੈ, ਉਹ ਤਾਂ ਜੇਕਰ ਇਹਨਾਂ ਦੇ ਪਰਦੇ ਫਰੋਲੀਏ ਨਾ, ਜਿਹੜੀ ਇਹਨੇ ਕਰਤੂਤ ਪਹਿਲੇ ਇਲੈਕਸ਼ਨ ਚ ਫਰੀਦਕੋਟ ਕੀਤੀ ਸੀ, ਇਹਨੂੰ ਹੁਣ ਸਾਂਢੂ ਵਾਲਾ ਉੱਥੇ ਫਰੀਦਕੋਟ ਕਹਿੰਦੇ ਆ ਵੀ ਦੋ ਸਾਂਢੂ ਹੈ।
ਜੀ ਜੀ ਜੀ।
ਫਿਰ ਇੱਕ ਬੀਬੀ ਸੀਗੀ ਉੱਥੇ ਅੰਮ੍ਰਿਤਸਰ ਹੋਟਲ 'ਚ, ਜਿਹੜਾ ਉਹਦੇ ਨਾਲ ਇਹਨੇ ਕੁਝ ਕੀਤਾ ਹੈ, ਉਹ ਵੀ ਜੇ ਕਹੇ ਤੇ ਮੈਂ ਚੈਨਲ ਤੇ ਮੇਰੇ ਬਰਾਬਰ ਆਵੇ, ਉਹ ਵੀ ਮੈਂ ਦੱਸ ਦੂੰਗਾ।
ਜੀ ਜੀ।
ਫਿਰ ਇੱਕ ਲੜਕੀ ਸੀ ਇਹਨਾਂ ਦੇ ਘਰੇ ਭਾਂਡੇ ਮਾਂਜਦੀ ਹੁੰਦੀ।
ਅੱਛਾ।
ਉਹਦੇ ਨਾਲ ਇਹਨੇ ਮੂੰਹ ਕਾਲਾ ਕੀਤਾ, SSP Hardial ਮਾਨ ਨੇ ਕੀਤਾ ਉਹਦੇ ਨਾਲ।
ਇਹ ਕਦੋਂ ਦੀ ਗੱਲ ਹੈਗੀ?
ਇਹ ਆਪਣਾ ਹੋ ਗਏ 5-6 ਸਾਲ। ਉਦੋਂ ਪਿੱਛੋਂ ਇੱਕ SSP ਸੀ, ਉਹਨੇ ਕੀਤਾ। 6 ਮਹੀਨੇ ਪਾਰਲੀਮੈਂਟ ਦੇ ਅਗਲੇ ਪਾਸੇ ਬੈਠੀ ਰਹੀ, ਦੋਵੇਂ ਜੀ ਧਰਨਾ ਦਿੰਦੇ ਰਹੇ। ਉਹਦਾ ਜਿਹੜਾ ਨਾ ਚੈਨਲ ਅਮਰੀਕਾ ਚੋਂ ਫਾਸਤੇ ਵੇ ਚੈਨਲ।
ਅੱਛਾ, ਉਹਨਾਂ ਧਰਨਾ ਵੀ ਲਗਾਇਆ ਸੀ?
ਧਰਨਾ ਵੀ 6 ਮਹੀਨੇ।
ਉਸ ਕੁੜੀ ਨੇ?
ਉਸ ਕੁੜੀ ਨੇ ਪੁਲਿਸ ਦੀਆਂ ਗੱਡੀਆਂ ਸਾੜਤੀਆਂ ਵੀ ਮੈਨੂੰ ਇਨਸਾਫ ਨਹੀਂ ਮਿਲਦਾ।
ਅੱਛਾ।
ਅਖੀਰ ਨੂੰ ਸੁਪਰੀਮ ਕੋਰਟ ਦਾ ਜੱਜ ਫੋਨ ਕਰਦਾ ਹੈ ਵੀ ਕੁੜੀਏ ਤੂੰ ਧਰਨਾ ਚੱਕ ਦੇ।
ਜੀ ਜੀ।
ਤੇ ਨਹੀਂ ਤੇਰੇ ਨਾਲ ਬੁਰੀ ਅਸੀਂ ਕਰਾਂਗੇ। ਜਦੋਂ ਜੱਜ ਹੀ ਮਰ ਗਏ, ਜੱਜਾਂ ਦੀ ਦੂਜਾ ਅਣਖ ਮਰ ਗਈ। ਇਹਨੇ ਤਾਂ ਲੋਕਾਂ ਦੀਆਂ ਇੱਜ਼ਤਾਂ ਵੀ ਲੁੱਟੀਆਂ। ਫਿਰ ਇਹ ਅੰਮ੍ਰਿਤਧਾਰੀ ਨਹੀਂਗਾ। ਇਹ ਸ਼੍ਰੋਮਣੀ ਕਮੇਟੀ ਦਾ, Akali dal ਦਾ ਪ੍ਰਧਾਨ ਕਿਵੇਂ ਕਹਾਉਂਦਾ? ਇਹ ਗਾਤਰਾ ਕਿਉਂ ਨਹੀਂ ਵਿਖਾਉਂਦਾ ਆਪਦਾ?
ਜੀ ਜੀ ਜੀ।
ਇਹ ਲੰਡੀਆਂ ਬਾਹਾਂ ਵਾਲੀ ਪਾ ਲੈਂਦਾ ਸ਼ਰਟ, ਤੇ ਇਹਦੀ ਬੋਲੀ ਵੇਖੋ। ਇਹ ਪ੍ਰਧਾਨਾਂ ਵਾਲੀ ਆ? ਸ੍ਰੀ ਸਾਹਿਬ ਇਹ ਨਹੀਂ ਰੱਖਦਾ, ਸ਼ਸਤਰ ਇਹ ਨਹੀਂ ਪਾਉਂਦਾ, ਇਹਦੇ ਘਰ ਵਾਲੀ ਨਹੀਂ ਪਾਉਂਦੀ। ਸ਼੍ਰੋਮਣੀ Akali dal ਦੇ ਨਿਯਮ ਹੁੰਦੇ ਆ। ਪੰਜਾਂ ਬਾਣੀਆਂ ਦਾ ਨਿਤਨੇਮ ਹੋਵੇ, ਸ਼ਸਤਰਧਾਰੀ ਹੋਵੇ, ਵੱਡੀ ਕਿਰਪਾਨ ਕੋਲੇ ਰੱਖੇ। ਦੱਸੋ ਇਹਦੇ ਕੋਲੇ ਕੀ ਹੈ?
ਹੁਣ ਤਾਂ ਦਾੜ੍ਹਾ ਖੁੱਲਾ ਛੱਡਤਾ ਉਹਨਾਂ ਨੇ।
ਉਹ ਬਾਦਲ ਵੀ ਛੱਡ ਲੈਂਦਾ ਸੀ, ਕਿਤੇ ਵੀ ਤੁੰਨ ਲੈਂਦਾ ਸੀ, ਕਿਤੇ ਮੁੰਨ ਲੈਂਦਾ ਸੀ।
ਅੱਛਾ।
ਤੇ ਹੁਣ ਇਹ ਉਹ ਇਹਨੂੰ ਟ੍ਰੇਨਿੰਗ ਦੇ ਗਿਆ ਹੈ ਵੀ ਜਦੋਂ ਕੋਈ ਆਪਾਂ ਨੂੰ ਨਾ ਪੁੱਛੇ ਤੇ ਉਦੋਂ ਖੁੱਲੀ ਦਾੜ੍ਹੀ ਵੀ ਆਪਣਾ ਵੀ ਛੱਡ ਲਿਆ ਕਰ ਤੇ Akali dal ਬਣ ਕੇ ਤੇ ਲੋਕਾਂ ਦੇ ਵਿੱਚ ਵੜ ਜਾਇਆ ਕਰ।
ਖਾਲਸਾ ਜੀ, ਜਿਸ ਤਰ੍ਹਾਂ ਇਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਸਥਾਪਨਾ ਦਿਵਸ ਸ਼੍ਰੋਮਣੀ Akali dal ਦਾ ਮਨਾਇਆ ਪਿਛਲੇ ਦਿਨਾਂ ਦੇ ਵਿੱਚ ਹੈਗਾ, ਇਹਨਾਂ ਨੇ ਭਾਂਡੇ ਵੀ ਸਾਫ਼ ਕੀਤੇ ਗੁਰੂ ਘਰ ਦੇ ਵਿੱਚ, ਇਹਨਾਂ ਨੇ ਜੋੜੇ ਵੀ ਸਾਫ਼ ਕੀਤੇ, ਪਾਲਸ਼ਾਂ ਵੀ ਕੀਤੀਆਂ ਹੈਗੀਆਂ। ਤੁਹਾਨੂੰ ਕੀ ਲੱਗਦਾ ਹੈ ਕਿ Sikh ਕੌਮ ਇਹਨਾਂ ਨੂੰ ਮੁਆਫ ਕਰੇਗੀ ਜਾਂ ਨਹੀਂ ਕਰੇਗੀ?
ਜਿਹੜਾ Sikh ਆ ਉਹ ਤਾਂ ਕਰਦਾ ਨਹੀਂ। ਜਿਹੜੇ ਕੁਛ ਦੱਲੇ ਹੈਗੇ ਆ, ਜਿਨ੍ਹਾਂ ਨੇ ਫੀਮਾਂ ਵੇਚਣੀਆਂ, ਪੋਸਤ ਵੇਚਣੇ ਆ, ਘਰ ਬਣਾਉਣੇ ਆ, ਉਹ ਅੱਗੇ ਵੀ ਇਹਨਾਂ ਦੇ ਨਾਲ ਆ ਤੇ ਅੱਜ ਵੀ ਨਾਲ ਹੋਣਗੇ।
ਜਿਹੜੀ ਜਗੀਰ ਕੌਰ ਕਹਿੰਦੀ ਰਹੀ ਵੀ ਇਹਦੀਆਂ ਕਰਤੂਤਾਂ ਵੀ ਜਗੀਰ ਕੌਰ ਨੇ ਸਾਰੀਆਂ ਦੱਸਤੀਆਂ, ਉਹ ਵੀ ਹੁਣ ਤਰਲੀ ਮੱਛੇ ਹੋ ਕੇ ਹੋ ਸਕਦਾ ਵਿੱਚ ਵੜ ਜੇ। ਉਹ ਜਿਹੜਾ ਢੀਂਡਸਾ ਸੀਗਾ, ਕਹਿੰਦਾ ਸੀ ਵੀ ਸਾਡੀ ਇਹਨਾਂ ਨਾਲ ਬਣਦੀ ਨਹੀਂ।
ਜੀ ਜੀ।
ਉਹਦੇ ਵੀ ਕੁਝ ਬਿਆਨ ਹੁਣ ਲੱਗ ਪਏ ਇਸ ਪਾਸੇ ਮੁੜਨ। ਪਹਿਲਾਂ ਰਤਨ ਸਿੰਘ ਅਜਨਾਲਾ ਹੁੰਦਾ ਸੀਗੇ, ਉਧਰ ਦੇ ਹੁੰਦੇ ਸੀਗੇ, ਉਹ ਵੀ ਸਾਰੇ ਛੱਡ ਗਏ ਸੀ, ਮੁੜ ਕੇ ਫੇਰ ਵਿੱਚ ਆ ਗਏ। ਇਹਨਾਂ ਬੇਸ਼ਰਮ ਲੋਕਾਂ ਦਾ ਕੀ ਹੈ? ਜਿਹੜੇ ਗੁਰੂ ਦੇ Sikh ਆ, ਉਹ ਤਾਂ ਆਉਂਦੇ ਨਹੀਂ। ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਨਾ ਤੇ ਬਾਜਾ ਵਾਲੇ ਨੂੰ ਮੰਨਦੇ, ਉਹ ਨਹੀਂ ਇਹਨਾਂ ਨਾਲ ਆਉਂਦੇ ਜੀ।
ਜੀ ਜੀ ਜੀ।
ਤੇ ਜਿਹੜੇ ਬੇਸ਼ਰਮ ਹੈਗੇ ਆ, ਜਿਵੇਂ ਕੋਈ ਸੰਤ ਬਾਬਾ ਜਰਨੈਲ ਸਿੰਘ ਆਂਹਦਾ ਹੁੰਦਾ ਸੀ, ਜੇ ਕਿਸੇ ਦੀ ਕੋਈ ਇੱਜ਼ਤ ਲੁੱਟ ਜੇ ਨਾ, ਪਹਿਲਾਂ ਤਾਂ ਉਹ ਸਿਰ ਵੱਢਦਾ ਉਹਦਾ, ਜੇ ਸਿਰ ਨਾ ਵੱਢਿਆ ਜਾਵੇ ਤੇ ਉਹ ਪਿੰਡ ਛੱਡ ਜਾਂਦਾ ਹੈ।
ਹਾਂ ਹਾਂ ਹਾਂ।
ਅਣਖ ਵਾਲੇ ਤਾਂ ਜਿਹੜੇ ਆ, ਉਹ ਤਾਂ ਜਿਹੜੀ ਇਹਨੇ ਮਹਾਰਾਜ ਦੀ ਬੇਅਦਬੀ ਕਰਾਈ ਹੈ ਨਾ, ਉਹ ਤਾਂ ਇਹਨੂੰ ਵੋਟ ਪਾਉਂਦਾ ਹੀ ਕੋਈ ਨਹੀਂ, ਉਹ ਤਾਂ ਇਹਨਾਂ ਦਾ ਨਾਂ ਲੈਣ ਨੂੰ ਤਿਆਰ ਨਹੀਂ। ਨਾਂ ਲੈਣ ਨੂੰ ਤਿਆਰ ਨਹੀਂ। ਜੇਕਰ ਇਹਦੇ 'ਚ ਹਿੰਮਤ ਹੈ ਨਾ, ਮੈਂ ਦੁਬਾਰੇ ਚੈਲੰਜ ਕਰਦਾ, ਕਿਸੇ ਚੈਨਲ ਤੇ ਆ।
ਜੀ ਜੀ।
ਅਕਾਲ ਤਖਤ ਤੇ ਫੋਰਸਾਂ ਲਾ, ਉੱਥੇ ਸਵਾਲ ਜਵਾਬ ਆਪਣੇ ਹੋਣ ਵੀ ਜਿੰਨੀ ਤੇਰੇ ਪਿਓ ਨੇ ਤੇ ਤੂੰ ਗਦਾਰੀ ਕੀਤੀ ਕੌਮ ਨਾਲ, ਤੂੰ Akali dal ਦਾ ਤਾਂ ਪ੍ਰਧਾਨ ਦਾ ਹੱਕਦਾਰ ਹੈ ਹੀ ਨਹੀਂ।
ਜੀ।
ਟਕਸਾਲਾਂ ਦੋ ਇਹਨੇ ਕਰਤੀਆਂ, ਬੁੱਢੇ ਦਲ ਤਿੰਨ ਇਹਨੇ ਕਰਤੇ, 30-35 ਬੁੱਢੇ ਦਲ ਦੇ ਸਿੰਘ ਮਾਰੇ ਗਏ ਇਹਨੇ। ਇਹ ਜਿਹੜਾ ਉਹ ਹੁਣ ਪੂਹਲੇ ਦਾ ਰੋਲ ਕਰ ਰਿਹਾ ਬਲਬੀਰ ਸਿੰਘ ਹਰ ਸਾਰੇ ਗੁਰਦੁਆਰੇ ਪੰਜਾਬ ਦੇ ਉਹ ਇਹਨੇ ਕਬਜ਼ੇ ਕਰਾਤੇ ਆਪਣੇ ਬਲਬੀਰ ਤੋਂ।
ਜੀ,
ਸਮਝ ਆ ਗਈ? ਇਹਨੇ ਛੱਡਿਆ ਕੀ ਪੰਥ ਦੇ ਇਹ ਦੂਜਾ ਪੱਲੇ? ਇਹ ਕਿਹੜੇ ਮੂੰਹ ਨਾਲ ਆਂਹਦਾ ਵੀ ਇਹ ਸ਼੍ਰੋਮਣੀ Akali dal ਹੈ? ਨਾ ਟਕਸਾਲ ਛੱਡੀ, ਨਾ ਸੰਤ ਸਮਾਜ ਛੱਡਿਆ, ਨਾ ਦਲ ਛੱਡੇ। ਛੱਡਿਆ ਇਹਨੇ ਕੀ ਹੈ? ਜਿਹੜੀ ਗੱਲ ਹੁਣ ਕਰਦੇ ਆ ਵੀ ਅਸੀਂ ਸਿੰਘਾਂ ਨੂੰ ਛਡਾ ਲਾਂਗੇ, ਧਰਨੇ ਲਾਉਂਦੇ ਆ ਬੰਦੀ ਸਿੰਘਾਂ ਦੀ।
ਬੰਦੀ ਸਿੰਘਾਂ ਦੀ ਗੱਲ ਕਰਦੇ ਆ।
ਜਦੋਂ ਲੁੱਚੇ ਲੰਗਾਹ ਦੇ ਪਿੰਡ ਇਹ ਗਿਆ, ਬਾਦਲ ਵੀ ਗਿਆ, ਇਹ ਵੀ ਗਿਆ। ਬਾਦਲ ਨੇ ਕਿਹਾ ਵੀ ਇੱਥੇ ਨਾ ਅੱਜ ਸਰੋਂ ਫੁੱਲੀ ਹੈ ਬੜੀ, ਇਹ ਨੀਲੀਆਂ ਪੱਗਾਂ ਵਾਲੇ ਬੜਾ ਇਕੱਠ ਹੈ। ਤੇ ਜਦੋਂ ਸੁਖਬੀਰ ਬੋਲਿਆ, ਮੈਂ ਰਾਜੋਆਣੇ ਦੀ ਭੈਣ ਨੂੰ ਚੈਲੰਜ ਕਰਦਾ, ਇਹਨੂੰ ਪੁੱਛ, ਜਿਨ੍ਹਾਂ ਦੀ ਤੂੰ ਟਿਕਟਾਂ ਤੇ ਇਲੈਕਸ਼ਨ ਲੜੇ ਆ, ਤੈਨੂੰ 10,000 ਸਾਰੀ ਵੋਟ ਪਈ ਇਹਨਾਂ ਪਿੱਛੇ, ਤੂੰ ਆਪਦੇ ਪਿਓ ਰਾਜੋਆਣੇ ਦੇ ਪਿਓ ਤੇ ਇਹਨਾਂ ਨੂੰ ਸੱਦਿਆ।
ਰਾਜੋਆਣਾ ਦੀ ਭੈਣ ਦੀ ਹੁਣ ਅੱਖਾਂ ਖੁੱਲੀਆਂ, ਕਹਿੰਦੀ ਵੀ ਇਹ ਤਾਂ ਸਾਰੀ ਸਿਆਸਤ ਕੀਤੀ ਇਹਨਾਂ ਨੇ।
ਮੈਂ ਨਾ, ਮੈਂ ਉਹਦੇ ਵੀ ਬਿਆਨ ਦਿੱਤਾ ਸੀ, ਮੈਂ ਕਿਹਾ ਰਾਜੋਆਣੇ ਦੇ ਗਲ 'ਚ ਰੱਸਾ ਜਿਹੜਾ ਨਾ ਵੀ ਪੈਂਦਾ, ਤੂੰ ਭੈਣੇ ਪਾਤਾ। ਇਹਨਾਂ ਗਦਾਰਾਂ ਨੂੰ ਭੋਗ ਤੇ ਸੱਦ ਕੇ ਉਹ ਵੀ ਕਹਿੰਦਾ ਸੀ Akali dal ਮੈਂ ਜੰਮਿਆ, Akali dal ਮਰੂੰਗਾ। ਤੇ ਹੁਣ ਕਿਉਂ ਪਿੱਟਦਾ? ਆਹ ਜਿਹੜਾ ਚੰਡੀਗੜ੍ਹ ਵਾਲਾ ਮੋਰਚਾ ਖਰਾਬ ਕੀਤਾ ਨਾ, ਇਹ ਰਾਜੋਆਣੇ ਨੇ ਕੀਤੇ, ਉਹਦੀ ਭੈਣ ਨੇ ਕੀਤਾ ਇਹ। ਨਹੀਂ, ਇਹ ਸਿੰਘ ਹੁਣ ਨੂੰ ਬਰੀ ਹੋ ਜਾਂਦੇ।
ਹੁਣ ਰਾਜੋਆਣਾ ਵੀ ਅੰਦਰ ਬੈਠਾ ਕੁਰਲਾਉਂਦਾ ਹੈ।
ਉਹ ਕੁਰਲਾਉਣਾ ਹੀ ਹੈ, ਇਹਨੂੰ ਪਹਿਲਾਂ ਨਹੀਂ ਸੀ ਪਤਾ ਵੀ ਮੇਰੇ ਨਾਲ ਗਦਾਰੀ ਕਰਨਗੇ? ਜਦੋਂ ਸੁੱਚਾ ਸਿੰਘ ਲੰਗਾਹ ਦੇ ਪਿੰਡ ਇਹਨੇ ਕਿਹਾ ਸੀ ਮੈਂ 17 ਬੰਦਿਆਂ ਦੇ ਕਾਤਲ ਹੈ ਤੇ ਮੈਂ ਇਹਨਾਂ ਨੂੰ ਜੇਲ੍ਹ 'ਚ ਮਾਰੂੰਗਾ।
ਜੀ ਜੀ।
ਤੇ ਉਹ ਖਬਰਾਂ ਨਹੀਂ ਪੜ੍ਹੀਆਂ ਸੀ ਰਾਜੋਆਣੇ ਨੇ? ਰਾਜੋਆਣੇ ਦੀ ਭੈਣ ਨੇ ਨਹੀਂ ਸੀ ਪੜ੍ਹੀਆਂ ਵੀ ਜਦੋਂ ਅਟੈਕ ਹਰਿਮੰਦਰ ਸਾਹਿਬ ਤੇ ਇਹਨਾਂ ਨੇ ਕਰਾਤਾ, ਇਹ ਇੱਕ ਰਾਜੋਆਣੇ ਨਹੀਂ, ਹਜ਼ਾਰਾਂ ਰਾਜੋਆਣੇ ਇਹਨਾਂ ਨੇ ਮਰਵਾਏ ਆ।
ਜੀ ਜੀ।
ਸੈਂਟਰ ਨਾਲ ਰਲ ਕੇ ਹਜ਼ਾਰਾਂ ਨੌਜਵਾਨ, ਕੇਪੀਐਸ ਗਿੱਲ ਕਿੰਨੂੰ ਰਾਤ ਨੂੰ ਮੀਟਿੰਗਾਂ ਕਰਦੇ ਸੀ। ਫਿਰ ਸੁਮੇਧ ਸੈਣੀ ਨੇ ਹਜ਼ਾਰਾਂ ਸਾਡਾ ਨੌਜਵਾਨ ਮਾਰਿਆ, ਉਹਨੂੰ 10 ਸਾਲ ਡੀਜੀਪੀ ਲਾਈ ਰੱਖਿਆ।
ਵੀ ਜਿਹਨੇ ਸਾਰਾ ਸਿੱਖਾਂ ਦਾ ਘਾਣ ਕੀਤਾ। ਇਹ ਕਿਹੜੇ ਮੂੰਹ ਨਾਲ ਆਂਹਦੇ Akali dal ਹੈ?
ਹੂੰ ਹੂੰ
ਇਹ Akali dal ਨਹੀਂ, ਬਾਬਾ ਜਰਨੈਲ ਸਿੰਘ ਆਂਹਦਾ ਹੁੰਦਾ ਸੀ, ਇਹ ਕਾਲਕਾ ਦਾ Akali dal ਹੈ।
ਜੀ ਜੀ
ਜਿਹੜੇ ਕਾਲ ਜੀਭ ਕੱਢ ਦਿੰਦੀ ਹੈ, ਉਹਦਾ Akali dal ਹੈ ਇਹ।
ਹੂੰ ਹੂੰ ਖਾਲਸਾ ਜੀ, ਜਦੋਂ ਇਹ ਪਿਛਲੇ ਪਰਸੋਂ ਨੂੰ ਇਹ ਦਰਬਾਰ ਸਾਹਿਬ ਦੇ ਵਿੱਚ ਪ੍ਰਚਾਰ ਕਰ ਰਿਹਾ ਸੀਗਾ, ਸਾਰੀ ਸੰਗਤ ਬੈਠੀ ਸੀ, ਤੇ ਜਦੋਂ ਇਹ ਗੱਲ ਕਹਿੰਦੇ ਵੀ ਬੇਅਦਬੀਆਂ ਸਾਡੇ ਕੋਲ ਹੋਈਆਂ ਨੇ ਜਾਂ ਸਾਡੇ ਟਾਈਮ ਤੇ ਹੋਈਆਂ ਨੇ, ਅਸੀਂ ਮੁਆਫੀ ਚਾਹੁੰਦੇ ਆ, ਤੇ ਪਿੱਛੇ ਜਿਹੜੇ ਲੋਕ ਬੈਠੇ ਸੀ ਜਾਂ ਪਿੱਛੇ ਸੰਗਤ ਬੈਠੀ ਸੀ, ਉੱਚੀ ਉੱਚੀ ਜੈਕਾਰੇ ਛੱਡ ਰਹੇ ਸੀ, ਕਿਵੇਂ ਵੇਖਦੇ ਹੋ?
ਵੇਖੋ ਜੀ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਜਿਹੜੇ ਚਾਲਪੂਸ ਹੈ ਉਹਨਾਂ ਨੇ ਜੈਕਾਰੇ ਲਾਉਣੇ ਹੀ ਲਾਉਣੇ ਆ। ਉਹ ਤਾਂ ਪਛਤਾ ਰਹੇ ਆ ਵੀ ਜਿਹੜੇ ਅਸੀਂ ਘਰ ਬਣਾਉਣੇ ਸੀ ਹੁਣ ਸਾਡੇ ਬਣ ਨਹੀਂ ਰਹੇ। ਸਮਝ ਆ ਗਈ? ਜਿਨ੍ਹਾਂ ਨੇ ਲੁੱਟਾਂ ਲੁੱਟੀਆਂ, ਇਹ ਦੂਜਾ ਜਿਵੇਂ ਇੱਕ ਰਾਣੋ ਵਾਲਾ ਸਰਪੰਚ ਸੀ ਰਾਣੋ ਦਾ ਲੁਧਿਆਣੇ 'ਚ, 6 ਕਿੱਲੇ ਪੈਲੀ ਤੇ 10 ਗੱਡੀਆਂ ਘਰੋਂ ਫੜੀਆਂ ਗਈਆਂ।
ਹੂੰ ਹੂੰ ਜੀ ਜੀ
ਚਿੱਟਾ ਇੰਨਾ ਉਹਨੇ ਵੇਚਿਆ, ਉਹ ਲੋਕ ਇਹਨਾਂ ਦੇ ਮਗਰ ਬੋਲਣਗੇ। ਇਹ ਉਦੋਂ ਹੀ ਬੋਲਦੇ ਸੀ, ਅੱਜ ਵੀ ਬੋਲਣਗੇ। ਉਹ ਤਾਂ ਆਪਣਾ ਇਹਨਾਂ ਨੂੰ ਤਾਂ ਗੁਰੂ ਨੇ ਧੱਕਿਆ ਹੈ। ਜਿਹੜੇ ਗੁਰੂ ਨੂੰ ਇਹਨਾਂ ਨੇ ਰੋਲਿਆ ਨਾ, ਉਸ ਗੁਰੂ ਨੇ ਧੱਕਿਆ ਇਹਨਾਂ ਨੂੰ। ਸਮਝ ਆ ਗਈ? ਫਿਰ ਇਹ ਲਿਖਤੀ ਰੂਪ ਚ ਦੱਸਦੇ ਕਿਉਂ ਨਹੀਂ ਵੀ ਕਿਹੜੀ ਅਸੀਂ ਗਲਤੀ ਕੀਤੀ ਤੇ ਕਿ ਸਾਨੂੰ ਇਹਦੀ ਮਾਫੀ ਦਿੱਤੀ ਜਾਵੇ? ਜੇਕਰ ਇਹ ਸਾਥੋਂ ਗਲਤੀ ਹੋਈ, ਜੇਕਰ ਦਾ ਮਤਲਬ ਕੀ ਹੋਇਆ? ਗਲਤੀਆਂ ਤਾਂ ਤੁਸੀਂ ਹਜ਼ਾਰਾਂ ਕੀਤੀਆਂ, ਕੌਮ ਕੋਲੇ ਸਬੂਤ ਹੈ। ਜਿਹੜਾ ਹੁਣ ਵਿਰਸਾ ਵਲਟੋਹਾ ਕਹਿੰਦਾ ਸੀ ਵੀ ਇਹ ਗਦਾਰਾਂ 'ਚ ਵੜ ਗਿਆ, ਬੀਜੇਪੀ 'ਚ ਜਾ ਕੇ ਦਾਦੂਵਾਲ ਨੂੰ ਵੜ ਗਿਆ।
ਹੂੰ ਹੂੰ
ਤੇ ਜਦੋਂ ਹੁਣ Sukhbir badal BJP 'ਚ ਜਾਊਗਾ, ਤਿਆਰੀ ਹੋ ਗਈ ਜਾਣ ਦੀ, ਕੀ ਤੁਸੀਂ Sukhbir badal ਨੂੰ ਛੱਡੋਗੇ? ਉਹ ਗਦਾਰਾਂ 'ਚ ਵੜਿਆ।
ਤੁਹਾਨੂੰ ਲੱਗਦਾ Sukhbir badal BJP 'ਚ ਪੱਕਾ ਜਾਏਗਾ?
ਬਿਲਕੁਲ ਜਾਊਗਾ। ਇਹ ਤਾਂ ਮਿੰਨਤਾਂ ਕਰਦੇ ਵੀ ਸਾਨੂੰ ਵਾੜੋ, ਇਹ ਤਾਂ ਮਿੰਨਤਾਂ ਕਰ ਰਹੇ, ਨਾਲੇ ਕਹਿੰਦੇ ਬੀਜੇਪੀ ਗਦਾਰ ਹੈ ਤੇ ਨਾਲੇ ਅੰਦਰ ਖਾਤੇ ਉਹਨਾਂ ਦੀਆਂ ਮਿੰਨਤਾਂ ਕਰਦੇ ਵੀ ਸਾਨੂੰ ਰਲਾਓ। ਜਦੋਂ ਇਹ Sukhbir badal BJP ਚ ਗਿਆ ਤੇ ਜਿਹੜਾ ਵਿਰਸਾ ਵਲਟੋਹਾ ਹੈ, ਗਰੇਵਾਲ ਹੈ ਤੇ ਇੱਕ ਉਹ ਹੈਗਾ ਦੂਜਾ ਰਜਿੰਦਰ ਮਹਿਤਾ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਉਹ ਗਦਾਰਾਂ 'ਚ ਜਦੋਂ ਗਿਆ ਵੀ ਤੁਸੀਂ ਸੁਖਬੀਰ ਨੂੰ ਛੱਡੋਗੇ ਕਿ ਤੁਸੀਂ ਵੀ ਗਦਾਰਾਂ 'ਚ ਜਾਓਗੇ?
ਜੀ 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 ਜੀ
ਪਹਿਲਾਂ ਤਾਂ ਤੁਸੀਂ ਬਾਬਾ ਜਰਨੈਲ ਸਿੰਘ ਨਾਲ ਗਦਾਰੀਆਂ ਕੀਤੀਆਂ, ਉਹਦੇ ਲੇਖ ਦਿੰਨੀ ਹੈ, ਤੇ ਦੂਜੇ ਪਾਸੇ ਸੰਤ ਬਾਬਾ ਜਰਨੈਲ ਸਿੰਘ ਨੂੰ ਵਿਧਾਨ ਸਭਾ ਦੇ ਵਿੱਚ ਇਹਨੇ ਬਾਦਲ ਨੇ ਲਿਖਾਇਆ ਹੈ ਵੀ ਉਹ ਅੱਤਵਾਦੀ ਸੀ।
ਹੂੰ ਹੂੰ
ਤੇ ਫਿਰ ਗੱਲ ਸੰਤਾਂ ਬਾਬਾ ਜਰਨੈਲ ਸਿੰਘ ਦੀ ਕਿਉਂ ਕਰਦੇ ਆ?
ਹੂੰ ਹੂੰ
ਜੇ ਦੋਹੀਂ ਪਾਸੇ ਨਾਲੇ ਤਾਂ ਤੁਸੀਂ ਸੰਤ ਬਾਬਾ ਜਰਨੈਲ ਸਿੰਘ ਦੇ ਬਣਨਾ ਚਾਹੁੰਦੇ ਆ ਤੇ ਨਾਲੇ ਗਦਾਰ ਬਾਦਲ ਦੀ ਪਾਰਟੀ ਦੇ ਵਿੱਚ ਤੁਸੀਂ ਸ਼ਾਮਲ ਹੈ, ਜਿਹਨੇ harmandir ਸਾਹਿਬ ਤੇ ਅਟੈਕ ਕਰਾਇਆ, ਸਮੇਤ ਸੈਣੀ ਤੋਂ ਹਜ਼ਾਰਾਂ ਨੌਜਵਾਨ ਸਾਡੇ ਮਰਵਾਏ। ਤੁਸੀਂ ਵੀ ਦੋਹੀਂ ਪਾਸੇ ਗੱਲ ਰੱਖਦੇ ਆ।
ਜਿਸ ਤਰ੍ਹਾਂ ਕਈ ਬੁੱਧੀਮਾਨ ਪ੍ਰਚਾਰਕ ਇਹ ਗੱਲ ਕਹਿੰਦੇ ਨੇ ਵੀ Sukhbir badal ਜੇ ਆਪਦੇ ਘਰ ਬੈਠ ਜਾਵੇ ਤਾਂ ਸ਼੍ਰੋਮਣੀ Akali dal ਬਚ ਸਕਦਾ ਹੈ ਤੇ ਪੰਥ ਬਚ ਸਕਦਾ ਹੈ।
ਇਹਦੇ 'ਚ ਕੋਈ ਸ਼ੱਕ ਹੀ ਨਹੀਂ, ਜਿੰਨਾ ਚਿਰ Sukhbir badal ਰਹੂਗਾ Akali dal ਅੱਗੇ ਨਹੀਂ ਆ ਸਕਦਾਗਾ।
ਜੀ ਜੀ।
ਲੋਕੀ ਉਹ ਠੀਕ ਹੈ, ਲੋਕਾਂ ਦੀ ਪੀਰੀ ਨਹੀਂ ਚੱਲਦੀ ਵੀ ਉਹ ਲੋਕ ਵੇਂਹਦੇ ਆ, ਪਰ ਓਨਾ ਚਿਰ Akali dal ਦਾ ਭੋਗ ਪਿਆ ਰਹੂਗਾ ਜਿੰਨਾ ਚਿਰ Sukhbir badal ਅੱਗੇ ਹੈ।
ਇਹ ਜੇ ਘਰ ਬੈਠ ਜਾਂਦਾ Sukhbir badal, ਤੇ ਕੀ ਇਹ ਸ਼੍ਰੋਮਣੀ Akali dal ਔਰ ਪੰਥ ਦਾ ਭਲਾ ਹੋ ਸਕਦਾ ਹੈ?
ਹਾਂਜੀ, ਪੰਥ ਦਾ ਹੋ ਸਕਦਾ, ਉਹ ਤਾਂ ਹੋਊਗਾ ਪੂਰਨ ਗੁਰਸਿੱਖ ਆਵੇ, ਅੰਮ੍ਰਿਤਧਾਰੀ ਆਵੇ, Sikh ਕੌਮ ਦਾ ਉਹਨੂੰ ਹਮਦਰਦੀ ਹੋਵੇ।
ਜੀ ਜੀ,
ਇਹਨਾਂ ਨੂੰ ਤਾਂ ਆਪਦੇ ਬੱਸਾਂ ਦਾ, ਪੈਟਰੋਲ ਪੰਪਾਂ ਦਾ, ਜਾਇਦਾਦਾਂ ਬਚਾਉਣ ਦਾ ਇਹਨਾਂ ਨੂੰ ਫਿਕਰ ਹੈ, ਇਹਨਾਂ ਨੂੰ ਪੰਥ ਦਾ ਤਾਂ ਹੈ ਹੀ ਕੋਈ ਨਹੀਂ। ਪੰਥ ਦਾ ਤਾਂ ਇਹਨਾਂ ਨੇ ਘਾਣ ਕਰਾਇਆ, ਪੰਥ ਦਾ ਤੇ ਇਹਨਾਂ ਨੇ ਘਾਣ ਕਰਾਇਆ, ਜਿਹੜੇ ਬੁੱਚੜ ਅਫਸਰਾਂ ਨੂੰ ਲਾ ਲਾ ਕੇ। ਆ ਤੂੰ ਉਮਰਾ ਨੰਗਲ ਨੂੰ ਜਾਣਦਾ ਹੀ, ਜਿੱਥੇ ਹੁਣ ਕੇਸ ਬਣਿਆ। ਉਹ ਬਲਦੇਵ ਸਿੰਘ ਵੰਡਾਲੇ ਨੂੰ ਕਹਿੰਦਾ ਮੈਂ ਮਾਰਤਾ, 40 ਲੱਖ ਰੁਪਇਆ ਇਨਾਮ ਲੈ ਲਿਆ ਤੇ ਬਲਦੇਵ ਵੰਡਾਲਾ ਅੱਜ ਵੀ ਜਿਉਂਦਾ ਹੈ। ਇਹਨਾਂ ਨੇ ਨਜਾਇਜ਼ ਮੁੰਡੇ ਮਾਰ ਮਾਰ ਕੇ ਉਹਨੂੰ ਭਰਤੀ ਕੀ ਕੀਤਾ, ਡੀਐਸਪੀ ਡਾਇਰੈਕਟ, ਸਿੱਖਾਂ ਦੇ ਮੁੰਡਿਆਂ ਨੂੰ ਮਾਰਨ ਵਾਲੇ ਨੇ ਡਾਇਰੈਕਟ ਉਹਨੂੰ ਭਰਤੀ ਕੀਤਾ, ਬਾਅਦ ਚ ਸਟਾਰ ਲਾ ਕੇ ਐਸਪੀ ਉਹਨੂੰ ਬਣਾਇਆ। ਫਿਰ ਉਹਨੂੰ ਜਦੋਂ ਗੋਲੀ ਚਲਾਉਂਦਾ ਆ ਕੇ ਕੋਟਕਪੂਰੇ, ਉਦੋਂ ਪਿੱਛੋਂ ਹਰਮੰਦਰ ਸਾਹਿਬ ਉਹਨੂੰ ਸਰੋਪੇ ਦਿੱਤੇ।
ਜੀ ਜੀ।
ਇਹ Akali dal ਹੈ।
ਦੋਸਤੋ, ਤੁਸੀਂ ਵੇਖ ਰਹੇ ਸੀ Lokan Di Awaaz TV channel ਤੇ ਮੇਰੇ ਨਾਲ ਸੀਗੀਆਂ ਲਾਡਲੀਆਂ ਫੌਜਾਂ, ਜਿਨ੍ਹਾਂ ਨੇ ਵੱਡੇ ਵੱਡੇ ਖੁਲਾਸੇ Sukhbir badal ਦੇ ਕੀਤੇ ਨੇ ਵੀ ਇਹ ਤਾਂ ਇੱਕ ਦਿਖਾਵਾ ਹੈ, ਇਹਨਾਂ ਨੇ ਆਪਣੇ ਵੋਟ ਬੈਂਕ ਦੇ ਵਾਸਤੇ ਸਿਰਸੇ ਵਾਲੇ ਦੇ ਨਾਲ ਯਾਰੀਆਂ ਪੁਗਾਈਆਂ ਨੇ ਜਾਂ ਇਹਨਾਂ ਨੇ ਜਿਹੜੀ ਵੀ ਗੋਲੀਆਂ ਚਲਵਾਈਆਂ ਨੇ, ਬਿਲਕੁਲ ਇਹਨਾਂ ਨੇ ਕੌਮ ਦਾ ਕੀਤਾ ਘਾਣ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੀ ਜਾਇਓ। ਤੁਸੀਂ ਵੇਖ ਰਹੇ ਸੀ Lokan Di Awaaz TV channel ਤੇ ਮੈਂ ਨਿਸ਼ਾਨ ਸਿੰਘ, ਮੇਰੇ ਨਾਲ ਸੀ ਬਾਬਾ ਜੀ ਲਾਡਲੀਆਂ ਫੌਜਾਂ। ਤੁਹਾਡਾ ਨਾਮ ਤੇ ਜਥੇਬੰਦੀ?
ਮੇਰਾ ਨਾਮ ਹਮੀਰ ਸਿੰਘ ਖਾਲਸਾ, ਜਥੇਬੰਦੀ ਮੈਂ ਗੁਰੂ ਦੇ ਨਾਲ ਚੱਲਦਾ, ਗੁਰੂ ਗ੍ਰੰਥ ਸਾਹਿਬ ਨਾਲ ਚੱਲਦਾ। ਪਹਿਲਾਂ ਮੈਂ ਟਕਸਾਲ ਨਾਲ ਚੱਲਦਾ ਸੀ ਤੇ ਜਦੋਂ ਧੁੰਮਾ ਇਹਦੇ ਪੈਰੀ ਡਿੱਗ ਪਿਆ ਤੇ ਇਹਨੂੰ ਪਾਣੀ ਲੱਗ ਪਿਆ ਮਾਰਨ, ਮੁੜ ਕੇ ਫਿਰ ਮੈਂ ਬਾਬੇ ਬਿਧੀ ਚੰਦਾਂ ਦੇ ਨਾਲ ਚੱਲਣ ਲੱਗ ਪਿਆ। ਐਸੇ ਵੇਲੇ ਮੈਂ ਦਲ ਬਾਬਾ ਬਿਧੀ ਚੰਦਾਂ ਦੀ ਪਾਰਟੀ ਦੇ ਨਾਲ ਚੱਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।